ਹੇ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋਵੰਡ ਨਗਰ ਤੋਂ ਇਹ ਨੌਜਵਾਨ ਸਾਡੇ ਇੱਕ ਮੈਸੇਜ ਤੇ ਮਿੱਟੀ ਲੈ ਕੇ ਪਹੁੰਚਿਆ ਜੋ ਕੱਲ੍ਹ ਦੇ ਮਿੱਟੀ ਭਰਦੇ ਪਿਆ ਸੀ ਵੱਡੇ ਵੱਡੇ ਟਰਾਲੇ ਭਰ ਕੇ ਇਹ ਨੌਜਵਾਨ ਪੋਵੰਡ ਤੋਂ ਧੰਨਵਾਦੀਆਂ ਅਸੀਂ ਇਹਨਾਂ ਨੌਜਵਾਨਾਂ ਦੇ ਜਿਹੜੇ ਮਹਾਨ ਸ਼ਹੀਦ ਦੇ ਨਗਰ ਤੋਂ ਬਾਬਾ ਦੀਪ ਸਿੰਘ ਜੀ ਦੇ ਨਗਰ ਤੋਂ ਚੱਲ ਕੇ ਆਏ ਆ ਨੌਜਵਾਨ ਦਰਿਆ ਦੇ ਉੱਤੇ ਸਾਡੀ ਹੈਲਪ ਕਰਨ ਵਾਸਤੇ ਜਿਹੜਾ ਅੰਦਰਲੇ ਬਣਿਓ ਸਿੰਮਦਾ ਸੀ ਦਰਿਆ ਬੰਨ ਦੇ ਉੱਤੇ ਮਿੱਟੀ ਪਾਉਣ ਵਾਸਤੇ ਆ ਚਾਰ ਟਰਾਲੇ ਭਰ ਕੇ ਮਿੱਟੀ ਦੇ ਲੈ ਕੇ ਸਾਡੇ ਕੋਲੇ ਇਹ ਨੌਜਵਾਨ ਪਹੁੰਚੇ ਨੇ ਤਹਿ ਦਿਲ ਤੋਂ ਧੰਨਵਾਦੀ ਆ ਗੁਰਦੁਆਰਾ ਗੁਫਸਰ ਸਾਹਿਬ ਜਿੱਥੇ ਅਸੀਂ ਖਲੋਤੇ ਹਾਂ ਇਸ ਟਾਈਮ ਮੈਂ ਬੇਨਤੀ ਕਰਾਂਗਾ ਮੈਡਮ ਜੀ ਆ ਬਲਜਿੰਦਰ ਕੌਰ ਜੀ ਉਹ ਇਹਨਾਂ ਬੱਚਿਆਂ ਦਾ ਹੌਸਲਾ ਫੁਜਾਈ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਨਾ ਚਾਹਾਂਗੀ ਸਾਰੇ ਇਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਕਿ ਇਸ ਇਲਾਕੇ ਦੀ ਇੱਕ ਮੈਸੇਜ ਦੇ ਉੱਤੇ ਫੀ ਕਾਲ ਤੋਂ ਲੱਗੇ ਹੋਏ ਐ ਬੱਚੇ ਟਰਾਲੇ ਭਰਨ ਵਾਸਤੇ ਕੋਈ ਇਹਨਾਂ ਨੂੰ ਸੱਸਿਆ ਦਾ ਸਾਹਮਣਾ ਵੀ ਕਰਨਾ ਪਿਆ ਕੋਈ ਰਸਤੇ ਵਿੱਚ ਟਾਇਰ ਵੀ ਪੈਂਚਰ ਹੋ ਗਿਆ ਪਰ ਇਹਨਾਂ ਸੇਵਾ ਨੂੰ ਮੁੱਖ ਰੱਖ ਕੇ ਇਹਨਾਂ ਬੱਚਿਆਂ ਨੇ ਐਸ ਇਲਾਕੇ ਦੀ ਜਿਹੜੀ ਮੰਗ ਹੈ ਆ ਵੀ ਇੱਥੋਂ ਮੈਸੇਜ ਗਿਆ ਸੀ ਕਿ ਵੀਡੀਓ ਵੇਖੀ ਸੀ ਕਿ ਇੱਥੋਂ ਦਾ ਜਿਹੜਾ ਬੰਨਿਆ ਬਿਲਕੁਲ ਜਿਹੜਾ ਉਹ ਸੇਮ ਖਾਂਦਾ ਪਿਆ ਵਾ ਉਹ ਟੁੱਟ ਵੀ ਸਕਦਾ ਹੈ ਔਰ ਪਿਛਲੇ ਸਮੇਂ ਦਰਾਂ ਵੀ ਇਹਨਾਂ ਬੱਚਿਆਂ ਨੇ ਇਸੇ ਤਰ੍ਹਾਂ ਹੀ 2023 ਦੀ ਗੱਲ ਕੀਤੀ ਜਾਵੇ ਤੇ ਇਸੇ ਤਰ੍ਹਾਂ ਹੀ ਪੱਠਾ ਚਾਰਾ ਅੰਨ ਦਾਣਾ ਲੈ ਕੇ ਇਹ ਬੱਚੇ ਇਸੇ ਤਰ੍ਹਾਂ ਹੀ ਇਸ ਸਵਾਮਾ ਦੇ ਵਿੱਚ ਗੁੱਟੇ ਸਨ ਔਰ ਹੁਣ ਵੀ ਇਲਾਕੇ ਦੇ ਮੈਸੇਜ ਤੇ ਇੱਥੇ ਪਹੁੰਚੇ ਆ ਔਰ ਸਿਦਾ ਸਿੰਘਾਂ ਦੇ ਦਰਾਂ ਤੋਂ ਮੈਂ ਅਰਦਾਸ ਕਰਦੀ ਆ ਕਿ ਇਹਨਾਂ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਸੇਵਾ ਸਿਮਰਨ ਦੇ ਨਾਲ ਜਿਹੜਾ ਵਾ ਲਾ ਕੇ ਰੱਖਿਆ ਜਾਵੇ ਮਰ ਚੜ ਕੇ ਕਿਉਂਕਿ ਸਾਨੂੰ ਪੰਜਾਬੀਆਂ ਨੂੰ ਸਾਡੇ ਇਹਨਾਂ ਬੱਚਿਆਂ ਨੂੰ ਸਾਡੇ ਗੁਰੂਆਂ ਪੀਰਾਂ ਨੇ ਸਿਖਾਇਆ ਹੀ ਇਹ ਹੀ ਆ ਕਿਉਂਕਿ ਕੋਈ ਵੀ ਸਾਡੇ ਤੇ ਮੁਸ਼ਕਲ ਆਉਂਦੀ ਆ ਕੋਈ ਕੁਦਰਤੀ ਆਫਤ ਆਉਂਦੀ ਆ ਇਹ ਸਾਡੇ ਬੱਚੇ ਜਿਹੜੇ ਨੌਜਵਾਨ ਵੀਰ ਜਿਨ੍ਹਾਂ ਨੂੰ ਕਿ ਸਾਡੀਆਂ ਸਰਕਾਰਾਂ ਸਮੇਂ-ਸਮੇਂ ਤੇ ਕਹਿ ਦਿੰਦੀਆਂ ਨੇ ਹੱਤਵਾਦੀ ਆ ਪੱਖਵਾਦੀ ਆ ਇਹ ਬੱਚੇ ਜਿਹੜੇ ਨੇ ਆਪ ਦੀ ਰਾਖੀ ਆਪ ਕਰਨ ਵਾਲਾ ਮੈਸੇਜ ਜਿਹੜਾ ਵਾ ਉਹ ਕਰਕੇ ਵੀ ਦਿਖਾਉਂਦੇ ਨੇ ਤੇ ਮੈਸੇਜ ਜਿਹੜਾ ਦੁਨਿਆਵੀ ਲਈ ਦਿਲ ਦੇ ਨਹੀਂ ਹੁਣ ਜੇ ਗੱਲ ਕੀਤੀ ਜਾਵੇ ਜਿਹੜੇ ਪਰਿਵਾਰ ਇਹਨਾਂ ਦਰਿਆਵਾਂ ਵਿੱਚ ਮੁਠਿਆਲਾ ਜਿਹੜਾ ਗੁਰਦਰਾ ਗੁਰਦਰਾ ਇੱਥੇ ਅਸੀਂ ਖਲੋਤੇ ਪਏ ਆ ਇੱਥੇ ਹੁਣ ਸਾਰਾ ਹੀ ਜਿੰਨੀ ਫਸਲ ਆ ਸਾਰੀ ਡੁੱਬ ਚੁੱਕੀ ਆ ਜਿਹੜੇ ਕਿ ਇੰਦਰਾ ਦਰਿਆਈ ਲਾਕੇ ਵਿੱਚ ਆਉਂਦੀ ਆ ਔਰ ਇਹਨਾਂ ਦੇ ਇਹਨਾਂ ਦੀ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਤੇ ਭੈਣਾਂ ਮੈਨੂੰ ਮਿਲੀਆਂ ਗੁਰਦਾਰੇ ਦੇ ਅੰਦਰ ਬੈਠੀਆਂ ਹੋਈਆਂ ਨੇ ਇੱਥੇ ਇਹਨਾਂ ਦਾ ਰਣ ਬਸੇਰਾ ਇੱਥੇ ਇਹਨਾਂ ਦਾ ਮਾਲ ਟੰਗਰ ਇੱਥੇ ਨਾਲ ਸਭ ਕੁਝ ਔਰ ਭੈਣਾਂ ਨੇ ਆਪਣੀ ਇੱਕ ਸਮੱਸਿਆ ਇੱਥੇ ਦਿੱਤੀ ਹੋਈ ਹੈ ਦੱਸੀ ਆ ਕਿ ਇੱਥੇ ਕੋਈ ਵੀ ਇੱਥੇ ਜਿਹੜੇ ਹੈਗੇ ਨੇ ਜਥੇਬੰਦੀਆਂ ਸਿੱਖ ਜਥੇ ਮੱਲੀਆਂ ਜਾਂ ਜਿਹੜੇ ਵੀ ਦਾਨੇ ਵੀਰ ਇੱਥੇ ਆਉਂਦੇ ਨੇ ਕੋਈ ਨਾ ਕੋਈ ਚੀਜ਼ ਇਹਨਾਂ ਨੂੰ ਦਾਨ ਕਰਨ ਵਾਸਤੇ ਉਹ ਜਿਹੜੇ ਲੋਕ ਇਸ ਜੀ ਦੇ ਦੈਰੇ ਵਿੱਚ ਆਉਂਦੇ ਹਨ ਜਿਨ੍ਹਾਂ ਦਾ ਜ਼ਮੀਨ ਪੱਠਾ ਦਾਣਾ ਮਾਲ ਟੰਗਰ ਸਭ ਕੁਝ ਰੁੜ ਗਿਆ ਉਹਨਾਂ ਨੂੰ ਭਾਵੇਂ ਕੋਈ ਚੀਜ਼ ਨਾ ਮਿਲੇ ਔਰ ਇਧਰ ਉਧਰ ਤੋਂ ਲੋਕ ਆਣ ਕੇ ਜਿਹੜੇ ਚੀਜ਼ਾਂ ਪ੍ਰਾਪਤ ਕਰ ਲੈਂਦੇ ਹਨ ਇਹ ਬਾੜੀਆਂ ਸਮੱਸਿਆ ਜਿਹੜੀਆਂ ਮੈਨੂੰ ਇਥੋਂ ਦੀਆਂ ਭੈਣਾਂ ਨੇ ਦੱਸੀਆਂ ਔਰ ਉਹਦੇ ਮਤੇ ਨਜ਼ਰ ਮੈਂ ਆ ਲਿਸਟ ਜਿਹੜੀ ਆ ਇਥੋਂ ਦੇ ਜਿਹੜੇ ਵਧੀਆ ਮੇਰੇ ਸੱਜੇ ਵੀਰ ਜਿਹੜੇ ਜਿਹੜੇ ਇਥੋਂ ਦੇ ਸਿਆਣੇ ਸੂਝਮਾਨ ਵੀਰ ਉਹਨਾਂ ਨੂੰ ਪੁੱਛਦਾਸ ਕਰਕੇ ਇਥੋਂ ਦੀ ਲਿਸਟ ਜਿਹੜੀ ਆ ਮੈਂ ਤਿਆਰ ਕਰ ਚੁੱਕੀ ਹਾਂ ਮੁੱਠਿਆਵਾਲਾ ਰਸੂਲਪੁਰ ਔਰ ਇੱਕ ਪਿੰਡ ਹੋਰ ਇਹਨਾਂ ਤਿੰਨਾਂ ਪਿੰਡਾਂ ਦੀ ਰਿਸਟ ਜਿਹੜੀ ਹੈ ਤਕਰੀਬਨ ਬਣ ਕੇ ਜਿਹੜੀ 350 ਕਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਬ ਸੰਗਤ ਨੇ ਜੋ ਅਮਰ ਸਿੰਘ ਪਾਣੀ ਆਉਣ ਦੇ ਕਾਰਨ ਮੁੱਠਿਆਂ ਵਾਲਾ ਗੁਰਦੁਆਰਾ ਗੁਫਤਸਰ ਸਾਹਿਬ ਵਿਖੇ ਜਿਹੜਾ ਰਾਸ਼ਨ ਵੰਡਣ ਦੀ ਸੇਵਾ ਵਾਸਤੇ ਪਹੁੰਚੇ ਨੇ ਬੀਬੀ ਬਲਜਿੰਦਰ ਕੌਰ ਜੀ ਮੈਡਮ ਜਿਹੜੇ ਨਾਮ ਲਿਖ ਰਹੇ ਨੇ ਇੱਥੇ ਮੁੱਠਿਆਂ ਵਾਲ ਦੀ ਸੰਗਤ ਦਾ ਧੰਨਵਾਦ ਹੈ ਉਹਨਾਂ ਦਾ ਜਿਹੜੇ ਚੱਲ ਕੇ ਆਏ ਆ ਤੇ ਪੋਵਣ ਤੋਂ ਸੰਗਤ ਮਿੱਟੀ ਲੈ ਕੇ ਪਹੁੰਚ ਰਹੀ ਸੀ ਉਹਨਾਂ ਵੀਰਾਂ ਦਾ ਫੋਨ ਆ ਰਿਹਾ ਮੈਨੂੰ ਵਾਰ-ਵਾਰ ਉਹ ਜੇ ਪਹੁੰਚੇ ਨਹੀਂ ਥੋੜੀ ਜੀ ਮੁਸ਼ਕਲ ਆ ਗਈ ਉਹਨਾਂ ਨੂੰ ਇਹ ਉਹ ਪੰਚਰ ਹੋ ਗਿਆ ਟਰੈਕਟਰ ਟਰਾਲਾ ਟਰਾਲਾ ਪੰਚਰ ਹੋ ਗਿਆ ਤੇ ਮਿੱਟੀ ਲੈ ਕੇ ਪੋਂ ਮਣ ਤੋਂ ਪਹੁੰਚ ਰਹੇ ਆ ਤੇ ਬਲਜਿੰਦਰ ਮੈਡਮ ਗੁਬਲੀ ਵਾਲੇ ਜਿਹੜੇ ਸਵੇਰ ਦੇ ਸਾਡੇ ਕੋਲੇ ਪਹੁੰਚੇ ਆ ਧੰਨਵਾਦ ਬਲਜਿੰਦਰ ਮੈਡਮ ਦਾ ਜਿਹੜੇ ਸੰਗਤਾਂ ਦੇ ਵਿੱਚ ਪਹੁੰਚੇ ਆ ਤੇ ਨਾਮ ਲਿਖਾ ਰਹੀ ਸੰਗਤ ਸਭ ਦੇ ਵਾਸਤੇ ਚੋਕਰ ਵਾਸਤੇ ਚਾਰ ਵਾਸਤੇ ਸੰਤਾ ਮਹਾਪੁਰਸ਼ ਨੂੰ ਬੇਨਤੀ ਆ ਕਿ ਇਹਨਾਂ ਇਹਨਾਂ ਗਰੀਬਾਂ ਦੀ ਜਰੂਰ ਬਾਹ ਫੜੀ ਜਾਵੇ ਜਿਨ੍ਹਾਂ ਦੇ ਪਾਣੀ ਆ ਕੇ ਆਫਤਾ ਆ ਕੇ ਸਾਰੀ ਫਸਲ ਮਰੀ ਜਾ ਚੁੱਕੀ ਆ ਉਹਨਾਂ ਨੂੰ ਜਰੂਰ ਬਾਹ ਫੜੀ ਜਾਵੇ ਗਵਿੰਦਰ ਸਿੰਘ ਹਾਂ ਜੀ ਆ ਕੇ ਜਿਹੜੀ ਆ ਲਪੇਟ ਵਿੱਚ ਆ ਗਈ ਆ ਔਰ ਜਿਹੜੇ ਲੋਕ ਇੱਥੋਂ ਦੇ ਘਰੋਂ ਬੇਕਾਰ ਹੋਏ ਨੇ ਔਰ ਬਾਕੀ ਵੀ ਜਿਹੜੇ ਦਾਣੇ ਸੱਜਣ ਇੱਥੇ ਪਹੁੰਚ ਰਹੇ ਨੇ ਉਹਨਾਂ ਨੂੰ ਇਹੀ ਮੈਸੇਜ ਕਰਨਾ ਚਾਹਾਂਗੀ ਕਿ ਲਿਸਟ ਮੇਰੀ 100% ਕੋਸ਼ਿਸ਼ ਆ ਕਿ ਲਿਸਟ ਜਿਹੜੀ ਇਹਨੂੰ ਵੈਰੀਫਾਈ ਕਰਕੇ ਕਮਿਟਰਾਇਜ਼ ਕੱਢ ਕੇ ਇੱਥੇ ਗੁਰਦੁਆਰਾ ਪੁਸਰ ਸਾਹਿਬ ਇਖੇ ਜਿਹੜੀ ਲਗਾ ਦਿੱਤੀ ਜਾਵੇਗੀ ਕੋਈ ਵੀ ਦਾਨੀ ਵੀਰ ਮੇਰਾ ਦਾਨੀ ਸੱਜਣ ਦਾਨੀ ਭੈਣ ਇਥੇ ਪਹੁੰਚਦੀ ਹੈ ਤੇ ਲਿਸਟ ਦੇ ਮੁਤਾਬਕ ਹਰੇਕ ਕਾਨੂੰਹੀ ਹਰੇਕ ਪਰਿਵਾਰ ਨੂੰ ਚੀਜ਼ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਜਿਹੜਾ ਵੀ ਕੋਈ ਪਰਿਵਾਰ ਇਸ ਸੀ ਦੇ ਦਾਰੇ ਵਿੱਚੋਂ ਲੰਘਦਾ ਪਿਆ ਉਹ ਇਸੀ ਤੋਂ ਵਾਂਝਾ ਨਾ ਹੋ ਸਕੇ ਕਿਉਂਕਿ ਹਰ ਕਿਸੇ ਨੂੰ ਬਾਹਵੇਂ ਕੋਈ ਸੂਈ ਵੀ ਦਾਨ ਕਰਨਾ ਆਉਂਦਾ ਹੈ ਹਰੇਕ ਪਰਿਵਾਰ ਨੂੰ ਜਿਹੜੀ ਹਾਜ਼ਰੀ ਆਉਂ ਲਾਈ ਜਾਵੇ ਕਿਉਂਕਿ ਜਦੋਂ ਸਿੱਖ ਸੇਵਾ ਕਰਨ ਲਈ ਆਪਣੇ ਪਰਿਵਾਰ ਲੈਵਲ ਤੋਂ ਉੱਪਰ ਉੱਠ ਕੇ ਸੇਵਾ ਲਈ ਉਤਰਦਾ ਏ ਉਹ ਕਿਹੜੀ ਵਿਰਤੀ ਲੈ ਕੇ ਉਤਰਦਾ ਏ ਭਾਇਕ ਨੇਈਏ ਵਾਲੀ ਵਿਰਤੀ ਜੋ ਕਿ ਸਾਡੇ ਗੁਰੂ ਸਾਹਿਬਾਂ ਨੇ ਸਾਡੇ ਲਈ ਜਿਹੜਾ ਵਾਅਦਾ ਪੂਰਨਾ ਪਾਇਆ ਸੀ ਉਹਦੇ ਮੱਦੇ ਨਜ਼ਰ ਇਹ ਮੇਰੇ ਬੱਚੇ ਨੌਜਵਾਨ ਵੀਰ ਔਰ ਮੇਰੇ ਤੋਂ ਦੇ ਇਲਾਕੇ ਦੀਆਂ ਭੈਣਾ ਵੀਰ ਜਿਹੜੇ ਪਰਿਵਾਰ ਪੀੜਤ ਨੇ ਅਸੀਂ ਤੋਂ ਸਾਰੇ ਨਾਲ ਖੜੇ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਵਾਧ ਚੜ ਕੇ ਇਸੇ ਤਰ੍ਹਾਂ ਹੀ ਸਵਾਮਾ ਕਰਨ ਦਾ ਜਿਹੜਾ ਉਹ ਬਲ ਬਖਸ਼ੇ ਹੁਣ ਇੱਥੋਂ ਦੇ ਮੇਰੇ ਵੀਰ ਜਿਹੜੇ ਨਾਲ ਖੜੇ ਨੇ ਹੜਪੀੜਤ ਨੇ ਜਿਹੜੇ ਜਿਉਂਨਾ ਵਿੱਚੋਂ ਕੋਈ ਆਪਣਾ ਕੋਈ ਦੇਣਾ ਚਾਹੁੰਦਾ ਹੋਵੇ ਸਲਾਮ ਅਸ਼ਬਰਾ ਤੱਕ ਜਾਂ ਵੀ ਸਾਡਾ ਕੋਈ ਪਰਿਵਾਰ ਰੋੜ ਕੇ ਆ ਸਾਡੀ ਜ਼ੈੜੀ ਰੋੜ ਕੇ ਸਾਡਾ maal ਡੰਗਰ ਤੇ ਉਹਨਾਂ ਨਾਲ ਕੋਈ ਰਾਤ ਦਾ ਕੰਮ ਤੁਸੀਂ ਕਰ ਸਕਦੇ ਹੋ ਹਾਂਜੀ ਵੀਰ ਜੀ ਹਾਂਜੀ ਸਾਡਾ ਜਰਕਾਰ ਦੇ ਥੱਲੇ ਹੀ ਗਿਆ ਦੇ ਸਮਾਨ ਸਮਾਨ ਸਮੂਹ ਨੇ ਸਾਰਾ ਸਾਡਾ ਰੁੜ ਗਿਆ ਜੀ ਇਹ ਬੇਟੀ ਨਹੀਂ ਨਿਕਲੀ ਜੀ ਹਾਂਜੀ ਸਾਰਾ ਟੋਟਰੀ ਸਮਾਨ ਰੁੜ ਗਿਆ ਵਾ ਤੇ ਮਹੀਨਾ ਇੱਕ ਹੋ ਗਿਆ ਹੈ ਖਰਾਬ ਹੁੰਦੇ ਪਏ ਬਹੁਤ ਸਾਰਾ ਘਰ ਨੀਵੇਂ ਥਾਂ ਤੇ ਇਹਦੇ ਉੱਚੇ ਥਾਂ ਤੇ ਜਗ੍ਹਾ ਨਹੀਂ ਹੈਗੀ ਬਹੁਤ ਹੀ ਸਾਥ ਕਰਨਾ ਚਾਹਾਂਗੀ ਭਾਈ ਸਾਹਿਬ ਭਾਈ ਗੁਰਪਾਲ ਚੱਕੀ ਦਾ ਜਿਹੜੇ ਕਿ ਮਾਤਾ ਕੋਲਾ ਭਲਾਈ ਕੇਂਦਰ ਕਸਟ ਵੱਲੋਂ ਜਿਨ੍ਹਾਂ ਨੇ ਕਿ 2023 ਦੇ ਵਿੱਚ ਵੀ ਵਾਰ ਤੋਂ ਵਾਰ ਸਮਾਵਾ ਜਿਹੜੀਆਂ ਇਸ ਇਲਾਕੇ ਦੇ ਲਈ ਕੀਤੀਆਂ ਔਰ ਹੁਣ ਵੀ ਮੈਂ ਝੋਲੀ اٹਕੇ ਕੱਲ ਉਹਨਾਂ ਦੇ ਅੱਗੇ ਬੇਨਤੀ ਕੀਤੀ ਸੀ ਅਰੋਨਾ ਨੇ ਉਸੇ ਮਿਲਈ ਨਾ ਬੱਚਿਆਂ ਨੂੰ ਸੇਵਾ ਦਾ ਹੁਕਮ ਲਗਾ ਦਿੱਤਾ ਪਰ ਅਗਲੇ ਸਮੇਂ ਦੀ ਲਿਸਟ ਜਿਹੜੀ ਹੈ ਮਹਾਪੁਰਸ਼ਾਂ ਦੇ ਚਰਨਾ ਤੱਕ ਵੀ ਪਹੁੰਚਾਈ ਜਾਵੇਗੀ ਜੋ ਵੀ ਹਾਜ਼ਰੀ ਉਹਨਾਂ ਪਰਿਵਾਰਾਂ ਤੱਕ ਲਵਾਉਣੀ ਹੋਏਗੀ ਚਾਹੇ ਉਹ ਸੌਦੇਰੀ ਹਾਜ਼ਰੀ ਲਵਾਉਂਦੇ ਆ ਜਾਂ ਕੇਸੀ ਦੀ ਹਾਜ਼ਰੀ ਲਵਾਉਂਦੇ ਆ ਉਹਨਾਂ ਦੀ ਜਿਹੜੀ ਹੈ ਕਿੰਨੀ ਮਦਰ ਜਿਹੜੀ ਭੇਜੀ ਹੋਈ ਹੈ ਇਹਨਾਂ ਪਰਿਵਾਰਾਂ ਤੱਕ ਜਿਹੜੀ ਉਹ ਪਹੁੰਚਾਈ ਜਾਏਗੀ ਤਹਿ ਦਿਲੋਂ ਧੰਨਵਾਦ ਇਸ ਇਲਾਕੇ ਵੱਲੋਂ ਵੀ ਮਹਾਪੁਰਸ਼ਾਂ ਦਾ ਕਿ ਇਸੇ ਤਰ੍ਹਾਂ ਇਹ ਉਹ